ਸਰ, ਰਾਤ ਜਿਹੜੇ ਲੜਾਈ ਹੋਈ ਹੈ ਬੈਂਕ ਕਲੋਨੀ ਦੇ ਵਿੱਚ, ਮਾਮਲਾ ਕੀ ਹੈ ਸਰ ਪੂਰਾ? ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਹੈ ਇੱਕ ਪ੍ਰਵੀਨ ਸੂਦ ਹੈ ਲੜਕੀ,
ਥੱਲੇ ਰੱਖੋ।
ਉਹ ਆਪਣੇ ਘਰ ਸੀਗੀ, ਉਹਦੇ ਸਾਹਮਣੇ ਜਿਹੜਾ ਇੱਕ ਵੰਸ਼ੀ ਨਾਮ ਦਾ ਲੜਕਾ ਰਹਿੰਦਾ, ਆਟੋ ਚਲਾਉਂਦਾ।
ਜੀ। ਜੀ।
ਉਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਪਹਿਲੇ ਹੋਈ ਸੀ ਕੋਈ।
ਹੂੰ।
ਉਹਨੇ ਫਿਰ ਰਾਤ ਨੂੰ ਕੋਈ ਸਾਢੇ ਦਸ ਦੇ ਕਰੀਬ ਉਹਨਾਂ ਦੇ ਘਰ ਦੇ ਮੂਹਰੇ ਗਾਲੀ ਗਲੋਚ ਕਰਨ ਲੱਗ ਪਿਆ ਅਤੇ ਜਦੋਂ ਗਾਲੀ ਗਲੋਚ ਕਰਨ ਲੱਗ ਪਿਆ, ਫਿਰ ਉਹਨੇ ਕੋਈ ਪੱਥਰ ਮਾਰਿਆ ਉਹਨਾਂ ਦੇ ਰੋੜਾ ਤੋਂ ਸਿਰ 'ਚ ਲੱਗਾ, ਜਿਹਦੇ ਨਾਲ ਉਹ ਵਿਚਾਰੀ ਇੰਜਰਡ ਹੋ ਗਈ।
ਜੀ। ਜੀ। ਹੂੰ। ਹੂੰ।
ਇਹਨਾਂ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਮੈਂ,
ਜੀ।
ਟਾਈਮ ਦੇ ਕੇ ਜੋ ਵੀ ਇਹਨਾਂ ਦਾ ਕੋਈ ਬਣੂਗਾ, ਜੇ ਇਹਨਾਂ ਦੀ ਕੋਈ ਸੈਟਲਮੈਂਟ ਹੋਊਗੀ ਠੀਕ ਹੈ, ਜੇ ਨਹੀਂ ਹੈ ਤਾਂ ਫਿਰ ਕਾਰਵਾਈ ਜੋ ਬਣਦੀ ਕਰ ਦਿਆਂਗੇ।
ਜੀ। ਇਹ ਜਿਸ ਨੌਜਵਾਨ ਨੇ ਹਮਲਾ ਕੀਤਾ, ਇਕੱਲਾ ਸੀ, ਨਾਲ ਇਹਦੇ ਹੋਰ ਵੀ ਸੀਗੇ ਕੋਈ?
ਇਹ ਇਕੱਲਾ ਹੀ ਸੀਗਾ।
ਜੀ। ਫਿਰ ਸਰ, ਪੂਰਾ ਇਲਾਕੇ ਦੇ ਲੋਕ ਜਿਹੜੇ ਗਲੀ ਦੇ ਕਹਿੰਦੇ ਪਹਿਲਾਂ ਵੀ ਪਰੇਸ਼ਾਨ ਨੇ, ਕਾਫੀ ਵਾਰ ਲੜਾਈ ਝਗੜਾ ਕਰ ਚੁੱਕਾ ਆ, ਕਹਿੰਦੇ ਕਿ ਕੋਈ ਸੁਣਵਾਈ ਨਹੀਂ ਹੁੰਦੀ, ਪਹਿਲਾਂ ਵੀ ਕਈ ਵਾਰ ਕੰਪਲੇਂਟ ਕੀਤੀ ਹੈ।
ਨਹੀਂ, ਮੇਰੇ ਧਿਆਨ ਦੇ ਵਿੱਚ ਤਾਂ ਇਹਨਾਂ ਦੀ ਪਹਿਲੀ ਕੰਪਲੇਂਟ ਆਈ ਹੈ।
ਹੂੰ।
ਜੇ ਉਹ ਪਹਿਲੇ ਦਾ ਨਹੀਂ ਮੈਨੂੰ ਪਤਾ, ਹੁਣ ਤਾਂ ਇਹ ਪਹਿਲੀ ਵਾਰੀ ਮੇਰੇ ਕੋਲ ਕੰਪਲੇਂਟ ਆਈ ਹੈ। ਮੈਂ ਇਹਨਾਂ ਨੂੰ ਬੁਲਾ ਰਿਹਾ, ਦੋਨੇ ਪਾਰਟੀਆਂ ਆ ਰਹੀਆਂ ਮੇਰੇ ਕੋਲ, ਇਹਨਾਂ ਨੂੰ ਚਾਰ ਵਜੇ ਦਾ ਟਾਈਮ ਦਿੱਤਾ।
ਇੱਕ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਇਹ ਨਸ਼ਾ ਵਗੈਰਾ ਵੀ ਵੇਚਦੇ ਨੇ, ਚਿੱਟਾ ਵਗੈਰਾ, ਇਸ ਮਾਮਲੇ ਕੋਈ ਜਾਣਕਾਰੀ ਹੈ?
ਨਹੀਂ ਨਹੀਂ, ਇੱਦਾਂ ਇੱਦਾਂ ਦੀ ਕੋਈ ਗੱਲ ਨਹੀਂ ਮੇਰੇ ਸਾਹਮਣੇ।
ਤੇ ਦੋਨੇ ਪਾਰਟੀਆਂ ਆਉਂਦੀਆਂ, ਜੋ ਬਣਦੀ ਕਾਰਵਾਈ, ਜਿਹਦੀ ਗਲਤੀ ਹੋਏਗੀ, ਕੀਤੀ ਜਾਵੇਗੀ।
ਨਹੀਂ, ਹਾਂ, ਕਰ ਦਿਓ।
ਠੀਕ ਹੈ।
ਓਕੇ।
ਇਹੀ ਕਹਿਣਾ ਚਾਹੁੰਦਾ ਜੀ, ਅਸੀਂ ਘਰੇ ਆਪਣਾ ਇਕੱਲੇ ਕਦੇ ਕੰਮ ਤੇ ਜਾਂਦੇ ਹਾਂ, ਕਈ ਵਾਰੀ ਇਹ ਇਕੱਲੇ ਹੁੰਦੇ ਨੇ, ਇਹ ਕੁਝ ਵੀ ਹਰਕਤ ਕਰ ਸਕਦਾ ਹੈਗਾ। ਜਿਵੇਂ ਅੱਜ ਉਹਨੇ ਸਾਡੇ ਹੁੰਦੇ ਹੁੰਦੇ ਨੇ ਗੱਲ ਇੱਟਾਂ ਉੱਟਾਂ ਮਾਰੀਆਂ, ਇਹਦੇ ਸਿਰ ਪਾੜਿਆ ਮੇਰੀ ਜਨਾਨੀ ਦਾ, ਵਾਈਫ ਦਾ। ਤੇ ਮੈਂ ਇਹੀ ਮੰਗ ਕਰਦਾ ਇਹ ਤੇ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਕਿਉਂਕਿ ਬਾਕੀ ਵੀ ਸਾਰੇ ਇਕੱਲੇ ਰਹਿੰਦੇ, ਕਿਉਂਕਿ ਆਦਮੀ ਤਾਂ ਕੰਮ ਤੇ ਚਲੇ ਜਾਂਦੇ ਨੇ, ਘਰੇ ਜਨਾਨੀਆਂ ਇਕੱਲੀਆਂ ਰਹਿੰਦੀਆਂ ਨੇ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ ਕਦੋਂ ਕੀ ਕਰਨ।
ਹੂੰ। ਹੂੰ। ਕਹਿੰਦੇ ਕੱਲ ਜਦੋਂ ਹੰਗਾਮਾ ਕੀਤਾ ਗਿਆ, ਜਦੋਂ ਗਾਲਾਂ ਕੱਢੀਆਂ, ਇਹਨੇ ਕੋਈ ਨਸ਼ਾ ਵਗੈਰਾ ਵੀ ਕੀਤਾ ਸੀ?
ਜੀ। ਨਸ਼ਾ ਕਰਦਾ ਇਹ, ਚਿੱਟਾ ਪੀਂਦਾ ਹੈ, ਦਾਰੂ ਪੀਂਦਾ, ਦਾਰੂ ਰੱਜ ਕੇ ਵੇਚਦਾ ਵੀ ਹੈ ਇਹ।
ਹੂੰ। ਹੂੰ। ਤੁਹਾਡੇ ਕੋਈ ਨੁਕਸਾਨ ਵੀ ਹੋਇਆ ਜਦੋਂ ਇੱਟਾਂ ਉੱਟਾਂ ਮਾਰੀਆਂ ਗਈਆਂ?
ਹਾਂਜੀ, ਆਹ ਉੱਪਰ ਟਾਇਲਾਂ ਟੁੱਟਿਆ ਜੀ, ਉਹ ਦੇਖੋ ਇੱਟਾਂ ਮਾਰੀਆਂ ਇਹਨਾਂ ਨੇ ਤੇ ਵਾਈਫ ਦੇ ਸਿਰ ਤੇ ਮਾਰੇ ਨੇ, ਮੋਬਾਈਲ ਮੇਰਾ ਟੁੱਟਿਆ ਹੈਗਾ, ਆਹ ਦਿਖਾ ਲਓ ਤੁਹਾਨੂੰ, ਆਹ ਦੇਖੋ ਜੀ।
ਹੂੰ। ਓਕੇ। ਤੇ ਜਦੋਂ ਤੁਹਾਡੀ ਵਾਈਫ ਦੇ ਸੱਟਾਂ ਮਾਰੀਆਂ ਨੇ, ਤੁਸੀਂ ਅ, ਗਏ ਹੋ ਮੈਡੀਕਲ ਮੈਡੀਕਲ ਕਰਵਾਇਆ ਤੁਸੀਂ?
ਮੈਂ ਸੁੱਤਾ ਪਿਆ ਸੀਗਾ ਅੰਦਰ। ਹਾਂ, ਮੈਡੀਕਲ ਕਰਾਤਾ ਹੋਇਆ ਜੀ ਇਹਨਾਂ ਦਾ ਤੇ ਰਿਪੋਰਟ ਵੀ ਕਰਾਈ ਹੋਈ ਹੈ।
ਹਾਂ, ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੁਝ ਪਤਾ ਲੱਗਾ?
ਹਜੇ ਸਵੇਰੇ ਆਏ ਸੀਗੇ ਐਸ ਆਪਣਾ ਥਾਣੇਦਾਰ ਸਾਹਿਬ ਆਏ ਸਵੇਰੇ, ਉਹ ਇਹੀ ਕਹਿ ਕੇ ਗਏ ਨੇ ਇੱਕ ਵਜੇ ਤੱਕ ਕਰਕੇ ਇਹਨਾਂ ਨੂੰ ਕਹਿ ਕੇ ਮੁੰਡਾ ਪੇਸ਼ ਕਰੋ, ਬਟ ਇਹ ਹਜੇ ਤੱਕ ਪੇਸ਼ ਨਹੀਂ ਕੀਤਾ ਮੁੰਡਾ ਇਹਨਾਂ ਨੇ।
ਕੀ ਕਹਿ ਕੇ ਗਏ ਨੇ? ਹੂੰ। ਮੰਗ ਕੀ ਕਰਦੇ?
ਮੰਗ ਕਾਰਵਾਈ ਦੀ ਮੰਗ ਕਰਦੇ, ਕਾਰਵਾਈ ਇਹਨਾਂ ਦੀ ਸਖਤ ਤੋਂ ਸਖਤ ਕੀਤੀ ਜਾਵੇ ਜੀ।
ਨਾਮ ਪ੍ਰਵੀਨ ਆ ਮੇਰਾ ਅਤੇ ਰਾਤੀ ਇਹਨਾਂ ਮੁੰਡੇ ਨੇ ਗਾਲਾਂ ਕੱਢੀਆਂ ਸਾਨੂੰ ਗੇਟ ਦੇ ਬਾਹਰ ਆ ਕੇ।
ਹੂੰ।
ਉਹ ਗਾਲਾਂ ਕਿਉਂ ਕੱਢੀਆਂ ਕੁਛ ਨਹੀਂ ਸਮਝ ਆਉਂਦੀ ਵੀ। ਨਾਮ ਆਪਣੀ ਚਾਚੀ ਦਾ ਲਾ ਰਿਹਾ ਕਿ ਮੇਰੀ ਚਾਚੀ ਨੂੰ ਇਹਨਾਂ ਨੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ, ਹਾਲਾਂਕਿ ਉਹਦੀ ਚਾਚੀ ਨੂੰ ਅਸੀਂ ਬੁਲਾਉਂਦੇ ਤੱਕ ਨਹੀਂ ਹੈਗੇ। ਮੈਨੂੰ ਨਹੀਂ ਪਤਾ ਇਹਨੇ ਕਿਸ ਚੀਜ਼ ਦੀ ਰੰਜਿਸ਼ ਕੱਢੀ ਆ ਸਾਡੇ ਨਾਲ, ਕਿਸ ਚੀਜ਼ ਦੀ ਨਹੀਂ। ਅਤੇ ਇਹਨੂੰ ਮੈਂ ਇਹੀ ਪੁੱਛਿਆ ਸੀਗਾ, ਮੈਂ ਕਿਹਾ ਤੂੰ ਗਾਲਾਂ ਕਿਹਨੂੰ ਕੱਢਦਾ ਪਿਆ? ਉੱਪਰੋਂ ਦੀ ਕੱਢ ਕੇ ਮੈਂ ਜੋ ਹੁਣ ਤੂੰ ਬੋਲਦਾ ਪਿਆ ਆ ਉਹੀ ਤੂੰ ਸਵੇਰੇ ਬੋਲੀ। ਅਤੇ ਇਹਨੇ ਨਾਲ ਹੀ ਮੈਨੂੰ ਗੰਦੀ ਗਾਲ ਕੱਢੀ, ਨਾਲੇ ਇੱਟ ਚੁੱਕ ਕੇ ਸਿੱਧੀਆਂ ਕੋਠੇ 'ਤੇ ਮਾਰਨੀਆਂ ਸ਼ੁਰੂ ਕਰਤੀਆਂ।
ਹੂੰ।
ਦੋ ਇੱਟਾਂ ਇਹਨੇ ਮਾਰੀਆਂ ਅਤੇ ਫਿਰ ਮੇਰੇ ਹੱਥ 'ਚ ਮੋਬਾਈਲ ਸੀ, ਮੋਬਾਈਲ ਮੇਰਾ ਨੀਚੇ ਡਿੱਗ ਗਿਆ।
ਹੂੰ।
ਮੋਬਾਈਲ ਚੁੱਕਣ ਵਾਸਤੇ ਮੈਂ ਆਈ ਸੀਗੀ, ਮੋਬਾਈਲ ਚੁੱਕਣ ਆਈ, ਇਹਨੇ ਫਿਰ ਮੈਨੂੰ ਉੱਥੇ ਆ ਕੇ ਮਤਲਬ ਕਿ ਫਿਰ ਇਹਨੇ ਇੱਟ ਚੁੱਕੀ, ਨਾਲ ਹੀ ਮੈਨੂੰ ਬਾਲਾਂ ਤੋਂ ਫੜਿਆ, ਘੜੀਸਿਆ ਇੱਥੇ।
ਹੂੰ।
ਇੱਕ ਮੇਰੇ ਇੱਟ ਸਿਰ 'ਤੇ ਮਾਰੀ ਆ, ਛੇ ਟਾਂਕੇ ਲੱਗੇ ਨੇ, ਇੱਕ ਮੇਰੇ ਇੱਥੇ ਮਾਰੀ ਆ।
ਹੂੰ।
ਮੇਰਾ ਬੱਚਾ ਮੁੰਡਾ ਛਡਾਉਣ ਵਾਸਤੇ ਆਇਆ, ਮੇਰੇ ਮੁੰਡੇ ਦੇ ਵੀ ਮਾਰੀਆਂ, ਮੇਰੀ ਕੁੜੀ ਨੂੰ ਵੀ ਗਾਲਾਂ ਕੱਢੀਆਂ।
ਮੈਂ ਇਕੱਲਾ ਸੀ, ਨਾਲ ਵੀ ਸੀਗਾ ਕੋਈ?
ਨਾਲ ਉਹਦੇ ਚਾਚਾ ਚਾਚੀ, ਮਤਲਬ ਕਿ ਉਹ ਮੁੰਡਾ ਇੱਥੇ ਇਕੱਲਾ ਖੜ੍ਹਾ ਸੀ, ਥੋੜ੍ਹੇ ਜਿਹੇ ਦੋ ਚਾਰ ਕਦਮ 'ਤੇ ਉਹਦੀ ਚਾਚੀ, ਦਾਦੀ, ਸਾਰਾ ਉਹਦਾ ਵੱਡਾ ਭਰਾ ਅਤੇ ਵਿੱਚ ਹੀ ਉਹਦਾ ਚਾਚਾ, ਸਾਰੇ ਉੱਥੇ ਖੜ੍ਹੇ ਦੇਖਦੇ ਪਏ ਸੀ ਵੀ ਇਹਨੂੰ ਮਾਰਦਾ ਪਿਆ ਜਾਂ ਗਾਲਾਂ ਕੱਢਦਾ ਪਿਆ ਵਾ।
ਹੂੰ ਜੀ। ਤੇ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਹੋਈ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ।
ਤੇ ਮੌਕੇ 'ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਨਹੀਂ ਆਈ ਜੀ, ਅਸੀਂ ਗਏ ਸੀ ਖੁਦ, ਲੇਕਿਨ ਪੁਲਿਸ ਸਵੇਰੇ ਆਈ।
ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਅਸੀਂ ਇਹੀ ਕਰਦੇ ਕਿਉਂਕਿ ਬਹੁਤ ਤੰਗ ਕੀਤਾ ਹੋਇਆ ਇਹਨੇ। ਇਹ ਤਾਂ ਜੈਸੇ ਜੋ ਬਾਕੀ ਇਹਨਾਂ ਨੂੰ ਮੇਰੇ ਗਲੀ ਵਾਲਿਆਂ ਨੂੰ ਪਤਾ ਹੀ ਆ।
ਹੋਰ ਗਲੀ, ਪੂਰੀ ਗਲੀ ਪਰੇਸ਼ਾਨ ਹੋ?
ਹਾਂਜੀ, ਸਾਰੇ ਪਰੇਸ਼ਾਨ ਨੇ।
ਠੀਕ ਹੈ ਜੀ।
ਮਾਮਲਾ ਇਹਨਾਂ ਦਾ, ਅਸੀਂ ਅੰਦਰ ਬੈਠੇ ਸੀ, ਸਾਨੂੰ ਲੜਾਈ ਦੀ ਆਵਾਜ਼ ਆਈ।
ਹੂੰ ਜੀ।
ਜਦੋਂ ਅਸੀਂ ਬਾਹਰ ਝਾਤੀ ਮਾਰੀ ਤੇ ਇਹਨੂੰ ਕੁੜੀ ਨੂੰ ਮੁੰਡਾ ਘੜੀਸ ਰਿਹਾ ਸੀ।
ਹੂੰ ਜੀ।
ਅਸੀਂ ਮੁੰਡਿਆਂ ਨੂੰ ਆਵਾਜ਼ ਦੇ ਦਿੱਤੀ, ਭੱਜ ਕੇ ਬਾਹਰ ਨਿਕਲੋ।
ਹੂੰ
ਜਨਾਨੀ ਦੀ ਲੜਾਈ ਸੀ। ਅੱਜ ਇਹ ਧੀ ਆ, ਸਾਡੀਆਂ ਵੀ ਨੌਵਾਂ ਵਾਂ, ਪੋਤਰੀ ਆ ਜਵਾਨ। ਇੰਨੀ ਗੁੰਡਾਗਰਦੀ ਖੜੀ ਰਹਿੰਦੀ ਇਹਨਾਂ ਦੇ ਬੂਹੇ ਗਾੜੀ। ਬੜੀ ਵਾਰੀ ਇਹਨਾਂ ਨੂੰ ਰੋਕਿਆ ਤੇ ਰੁਕਦੇ ਨਹੀਂ ਗੇ।
ਜੀ।
ਇਹਨਾਂ ਦੇ ਪੰਜ ਮੁੰਡੇ ਆ ਗਏ, ਚਾਰ ਚਲੇ ਗਏ, ਇਹਨਾਂ ਦਾ ਕੰਮ ਹੀ ਇਹੀ।
ਜੀ।
ਠੀਕ ਆ, ਅਸੀਂ ਇਹਨਾਂ ਨੂੰ ਰੋਕਦੇ ਹਾਂ, ਇਹ ਰੁਕਦੇ ਨਹੀਂ। ਸਾਡੀਆਂ ਧੀਆਂ ਭੈਣਾਂ ਨੇ ਹਨੇਰੇ ਸਵੇਰੇ ਵੀ ਲੰਘਣਾ।
ਜੀ।
ਬੰਦਿਆਂ ਦੀ ਲੜਾਈ ਹੁੰਦੀ ਬੇਸ਼ੱਕ ਨਾ ਨਿਕਲਦੇ, ਪਰ ਅਸੀਂ ਕੁੜੀ ਨੂੰ ਵੇਖ ਕੇ ਭੱਜੇ ਆ, ਨਿਕਲੇ ਆ।
ਹੂੰ
ਫਿਰ ਉਹਦੀ ਦਾਦੀ ਨੇ ਭਜਾਤਾ ਉਹਨੂੰ ਗਲੀ 'ਚ, ਮਗਰ ਉਹਦੀ ਦਾਦੀ ਭੱਜੀ।
ਹੂੰ
ਜਦੋਂ ਉਹ ਕਿਸੇ ਦੇ ਹੱਥੀਂ ਪੈਂਦਾ, ਭੰਨ ਤੋੜ ਕਰ ਜਾਂਦਾ, ਫਿਰ ਉਹਦੀ ਦਾਦੀ ਉਹਨੂੰ ਬਾਹਰ ਕੱਢ ਦਿੰਦੀ।
ਹੂੰ
ਫਿਰ ਉਹਦੀ ਦਾਦੀ ਇੰਨੀਆਂ ਗਾਲਾਂ ਕੱਢਦੀ, ਮੰਦਾ ਚੰਗਾ ਬੋਲਦੀ। ਠੀਕ ਹੈ ਨਾ?
ਕਹਿੰਦੇ ਕਿ ਇੱਟਾਂ ਉੱਟਾਂ ਵੀ ਮਾਰੀਆਂ ਗਈਆਂ ਨੇ, ਪਹਿਲਾਂ ਵੀ ਹੰਗਾਮਾ ਹੋਇਆ ਗਲੀ 'ਚ।
ਹਾਂ, ਇੱਟਾਂ ਉੱਟਾਂ ਵੀ ਮਾਰੀਆਂ। ਪਹਿਲਾਂ ਹੰਗਾਮਾ ਹੋਇਆ, ਉਹਨਾਂ ਦਾ ਦਰਵਾਜ਼ਾ ਤੋੜਿਆ। ਫਿਰ ਇੱਕ ਜਨਾਨੀ ਇੱਥੋਂ ਗਲੀ 'ਚੋਂ ਕੁੱਟੀ, ਉਹਨੇ ਪਤਾ ਨਹੀਂ ਕੀ ਕਿਹਾ, ਉਹਦੇ ਗਲ ਪੈ ਕੇ ਉਹਦੇ ਥੱਪੜ ਮਾਰਤੇ।
ਹੂੰ ਹੂੰ ਇਹ ਇਹਦੇ ਉੱਤੇ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ?
ਉਹ ਵੀ ਪਰਦੇਸੀ ਆ। ਨਹੀਂ, ਪਹਿਲਾਂ ਇਹਦੇ ਤੇ ਮਾੜਾ ਮੋਟਾ ਹੋਊਗਾ, ਥਾਣੇ ਜ਼ਰੂਰ ਹੋਊਗਾ, ਪਰ ਆਹ ਤਿੰਨ ਚਾਰ ਕੇਸ ਇਹਨੇ ਗਲੀ ਗਲੀ ਦੇ ਵਿੱਚ ਕੀਤੇ।
ਅਕਸਰ ਗਲੀ ਦੇ ਵਿੱਚ ਲੜਾਈ ਝਗੜਾ ਕਰਦਾ?
ਹਾਂਜੀ, ਗਲੀ 'ਚ ਕੀਤੇ ਤੇ ਲੰਘਣ ਨੂੰ ਜਗ੍ਹਾ ਨਹੀਂ ਹੁੰਦੀ, ਇੰਨਾ ਮੁੰਡੇ ਖਿਲਾਰ ਲੈਂਦੇ ਆ।
ਅੱਛਾ।
ਨਸ਼ੇ ਵੇਚਣ ਵਾਲੇ, ਨਸ਼ੇ ਨਾਲ ਹੀ ਰੱਜਿਆ ਹੁੰਦਾ।
ਹੂੰ ਕੀ ਕਾਰਵਾਈ ਕਰਨੀ?
ਕਾਰਵਾਈ ਇਹੀ ਜੋ ਅਸੀਂ ਆਪਦੀ ਮੰਗ ਕਰਦੇ ਹਾਂ, ਸਾਡੀ ਪੁਲਿਸ ਵਾਲੀ ਸੁਣੇ ਤੇ ਇਹਨੂੰ ਅਸੀਂ ਅੰਦਰ ਕਰਾਉਣਾ ਮੁੰਡੇ ਨੂੰ।
ਹੂੰ।